ਸਿੱਖ ਕੌਮ ਦਾ ਇਤਿਹਾਸ ਇੰਨਾ ਮਾਣ ਮੱਤਾ ਇਤਿਹਾਸ ਹੈ ਕਿ ਜੇਕਰ ਤੁਸੀਂ ਕਿਸੇ ਵੀ ਦਿਨ ਬਾਰੇ ਇਤਿਹਾਸ ਦੇ ਪੰਨਿਆਂ ਨੂੰ ਫਰੋਲਣਾ ਸ਼ੁਰੂ ਕਰੋ ਤਾਂ ਉਹਦੇ ਵਿੱਚ ਸਿੱਖ ਕੌਮ ਨਾਲ ਸੰਬੰਧਿਤ ਕੋਈ ਨਾ ਕੋਈ ਉੱਘੀ ਘਟਨਾ ਜਾਂ ਕੋਈ ਇਤਿਹਾਸਕ ਘਟਨਾਕ੍ਰਮ ਤੁਹਾਡੇ ਨਜ਼ਰੀਂ ਜ਼ਰੂਰ ਪੈਂਦਾ। ਇਸੇ ਤਰ੍ਹਾਂ ਦੇ ਕਈ ਇਤਿਹਾਸਕ ਵਾਕਿਆਤ ਅੱਜ ਦੀ ਤਰੀਕ ਦੇ ਨਾਲ, ਯਾਨੀ 7 ਅਪ੍ਰੈਲ ਦੀ ਤਰੀਕ ਦੇ ਨਾਲ ਵੀ ਜੁੜਦੇ ਨੇ, ਜਦੋਂ ਗੱਲ ਸਿੱਖ ਇਤਿਹਾਸ ਦੀ ਹੁੰਦੀ ਹੈ। ਸੋ ਆਓ ਅੱਜ ਦੇ ਇਸ ਵਿਸ਼ੇਸ਼ ਵੀਡੀਓ ਵਿੱਚ ਜਾਣਦੇ ਹਾਂ ਕਿ 7 ਅਪ੍ਰੈਲ ਦੀ ਤਰੀਕ ਸਿੱਖ ਇਤਿਹਾਸ ਵਿੱਚ ਕਿਹੜੀਆਂ ਗੱਲਾਂ ਸਾਹਮਣੇ ਲਿਆਉਂਦੀ ਹੈ। ਇਤਿਹਾਸ ਦੇ ਪੰਨਿਆਂ ਤੋਂ ਇਸ ਗੱਲ ਦੀ ਜਾਣਕਾਰੀ ਮਿਲਦੀ ਹੈ ਕਿ ਸਮੇਂ-ਸਮੇਂ ਉੱਪਰ ਸਿੱਖ ਕੌਮ ਨੇ ਕਈ ਵੱਡੇ ਮੋਰਚੇ ਲਾਏ ਅਤੇ ਹੱਕ ਸੱਚ ਦੀ ਆਵਾਜ਼ ਇਹਨਾਂ ਮੋਰਚਿਆਂ ਰਾਹੀਂ ਬੁਲੰਦ ਕੀਤੀ ਅਤੇ ਇਹੋ ਜਿਹਾ ਇੱਕ ਮੋਰਚਾ ਸੀ JaitoDaMorcha, ਜਿਸ ਦੇ ਘਟਨਾਕ੍ਰਮ ਵਿੱਚ 7 ਅਪ੍ਰੈਲ ਦਾ ਦਿਨ ਕਾਫੀ ਅਹਿਮੀਅਤ ਰੱਖਦਾ ਹੈ। ਜੈਤੋ ਦੇ ਮੋਰਚੇ ਵਾਸਤੇ ਤੀਜਾ ਜਥਾ 22 ਮਾਰਚ ਨੂੰ ਜਥੇਦਾਰ ਸੰਤਾ ਸਿੰਘ ਦੀ ਅਗਵਾਈ ਹੇਠ ਰਵਾਨਾ ਹੋਇਆ ਸੀ। ਇਹੀ ਜਥਾ ਅੱਜ ਦੇ ਦਿਨ ਯਾਨੀ 7 ਅਪ੍ਰੈਲ 1924 ਨੂੰ ਜੈਤੋ ਪਹੁੰਚ ਗਿਆ ਸੀ, ਜਿਸ ਤੋਂ ਬਾਅਦ ਇਤਿਹਾਸ ਦੇ ਪੰਨਿਆਂ ਉੱਪਰ ਜੈਤੋ ਦੇ ਮੋਰਚੇ ਦਾ ਜ਼ਿਕਰ ਹਮੇਸ਼ਾ ਲਈ ਹੋਣਾ ਸ਼ੁਰੂ ਹੋਇਆ। ਜਦੋਂ ਅੱਜ ਦੇ ਦਿਨ ਯਾਨੀ 7 ਅਪ੍ਰੈਲ ਨੂੰ ਇਹ ਜਥਾ ਜੈਤੋ ਵਿਖੇ ਪਹੁੰਚਿਆ ਤਾਂ ਉੱਥੇ ਫੌਜ ਅਤੇ ਪੁਲਿਸ ਵੱਲੋਂ ਪਹਿਲਾਂ ਵਾਂਗ ਹੀ ਇਸ ਜਥੇ ਦੇ ਮੂਹਰੇ ਪੂਰੀ ਤਿਆਰੀ ਕੀਤੀ ਗਈ ਸੀ ਅਤੇ ਇਸੇ ਥਾਂ ਉੱਤੇ ਜਥੇ ਦੇ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਵੀ ਦੇ ਦਿੱਤੇ ਗਏ ਸਨ। ਇੱਥੇ ਜਥੇ ਨੂੰ ਰੋਕ ਕੇ ਛੋਟੀਆਂ-ਛੋਟੀਆਂ ਟੋਲੀਆਂ ਵਿੱਚ ਵੱਖ-ਵੱਖ ਕਰਕੇ ਹੱਥਕੜੀਆਂ ਅਤੇ ਰੱਸਿਆਂ ਨਾਲ ਨੂੜਿਆ ਗਿਆ। ਇਸ ਉਪਰੰਤ ਜਥੇ ਦੇ ਮੈਂਬਰਾਂ ਨੂੰ ਕਿਲ੍ਹੇ ਵਿੱਚ ਛੱਡ ਦਿੱਤਾ ਗਿਆ ਅਤੇ ਮਗਰੋਂ ਨਾਭਾ ਬੀੜ ਜੇਲ੍ਹ ਵਿੱਚ ਪਹੁੰਚਾਇਆ ਗਿਆ। ਇੱਥੋਂ ਹੀ ਜੈਤੋ ਦੇ ਮੋਰਚੇ ਦੇ ਸੰਘਰਸ਼ ਦੇ ਇੱਕ ਅਹਿਮ ਪੜਾਅ ਦੀ ਸ਼ੁਰੂਆਤ ਵੀ ਹੁੰਦੀ ਹੈ ਅਤੇ ਇਹ ਸਭ ਕੁਝ ਵਾਪਰਿਆ ਸੀ ਅੱਜ ਦੇ ਦਿਨ ਯਾਨੀ 7 ਅਪ੍ਰੈਲ ਦੇ ਦਿਨ, ਜਦੋਂ ਜੈਤੋ ਦੇ ਮੋਰਚੇ ਦਾ ਇਸ ਤਰੀਕੇ ਨਾਲ ਮੂਹਰਿਓਂ ਰਾਹ ਵੀ ਰੋਕਿਆ ਗਿਆ ਸੀ ਅਤੇ ਪ੍ਰਸ਼ਾਸਨਿਕ ਕਾਰਵਾਈ ਵੀ ਕੀਤੀ ਗਈ ਸੀ। ਅੱਗੇ ਜਾ ਕੇ ਇਹੀ JaitoDaMorcha ਵੱਡੇ ਪੱਧਰ ਉੱਤੇ ਸਫਲ ਵੀ ਹੋਇਆ ਅਤੇ ਇਤਿਹਾਸ ਦੇ ਪੰਨਿਆਂ ਉੱਤੇ ਹਮੇਸ਼ਾ ਲਈ ਇੱਕ ਪ੍ਰੇਰਨਾ ਸਰੋਤ ਗਾਥਾ ਬਣ ਕੇ ਉੱਭਰਿਆ। ਅੱਜ ਦੇ ਦਿਨ ਦੀ ਇੱਕ ਹੋਰ ਅਹਿਮ ਘਟਨਾ ਸਿੱਖ ਕੌਮ ਦੀ ਆਪਣੀ ਸਿਆਸੀ ਪਾਰਟੀ ਵਜੋਂ ਉੱਭਰੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਜੁੜਦੀ ਹੈ।
ਅੱਜ ਦੇ ਦਿਨ ਯਾਨੀ 7 ਅਪ੍ਰੈਲ 1948 ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਮਤਾ ਪਾਸ ਕੀਤਾ ਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਬਤੌਰ ਇੱਕ ਜਥੇਬੰਦੀ ਆਪਣੀ ਵੱਖਰੀ ਹੋਂਦ ਕਾਇਮ ਰੱਖੇਗਾ ਅਤੇ ਕਿਸੇ ਵੀ ਹੋਰ ਧਿਰ ਦੇ ਨਾਲ ਨਹੀਂ ਮਿਲੇਗਾ, ਖਾਸ ਤੌਰ ਤੇ ਜੋ ਧਿਰਾਂ ਸਿੱਖ ਕੌਮ ਦੇ ਮੁੱਦਿਆਂ ਦੀ ਵਿਰੋਧਤਾ ਕਰਦੀਆਂ ਸਨ। ਇਸ ਤੋਂ ਪਹਿਲਾਂ ਯਾਨੀ ਕਿ 7 ਅਪ੍ਰੈਲ 1948 ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਪਾਰਲੀਮੈਂਟ ਅਤੇ ਵਿਧਾਇਕਾਂ ਨੂੰ ਕਾਂਗਰਸ ਵਿੱਚ ਸ਼ਾਮਲ ਹੋਣ ਦਾ ਮਤਾ ਵੀ ਪਾਸ ਕਰਵਾਇਆ ਗਿਆ ਸੀ, ਪਰ ਖਾਲਸਾ ਪੰਥ ਅਤੇ ਕੁਝ ਅਕਾਲੀ ਆਗੂਆਂ ਨੇ ਇਸ ਦਾ ਵਿਰੋਧ ਕੀਤਾ ਸੀ ਅਤੇ ਅੱਜ ਦੇ ਦਿਨ 7 ਅਪ੍ਰੈਲ 1948 ਨੂੰ ਬਕਾਇਦਾ ਇਹ ਮਤਾ ਪਾਸ ਕੀਤਾ ਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਆਪਣੀ ਵੱਖਰੀ ਹੋਂਦ ਕਾਇਮ ਰੱਖੇਗਾ ਅਤੇ ਜਥੇਬੰਦਕ ਤੌਰ ਉੱਤੇ ਵੀ ਆਪਣੀ ਆਜ਼ਾਦਾਨਾ ਹਸਤੀ ਦਾ ਪ੍ਰਗਟਾਵਾ ਕਰੇਗਾ। ਸਮੇਂ ਦੇ ਨਾਲ ਨਾਲ ਅੱਗੇ ਜਾ ਕੇ ਕਈ ਤਰ੍ਹਾਂ ਦੇ ਸਿਆਸੀ ਜੋੜ ਤੋੜ ਹੋਏ, ਪਰ ਅੱਜ ਦਾ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਵਿੱਚ ਕਾਫੀ ਅਹਿਮੀਅਤ ਰੱਖਦਾ ਹੈ ਕਿ ਇਸ ਦਿਨ ਪਾਰਟੀ ਵੱਲੋਂ ਆਪਣੀ ਵੱਖਰੀ ਹੋਂਦ ਦਾ ਗੱਜ ਵੱਜ ਕੇ ਪ੍ਰਗਟਾਵਾ ਕੀਤਾ ਗਿਆ ਸੀ। ਸੋ ਸਿੱਖ ਇਤਿਹਾਸ ਦੇ ਪੰਨਿਆਂ ਉੱਪਰ ਅੱਜ ਦੇ ਦਿਨ ਯਾਨੀ 7 ਅਪ੍ਰੈਲ ਦੇ ਨਾਲ ਇਹ ਦੋ ਅਹਿਮ ਘਟਨਾਵਾਂ ਜੁੜਦੀਆਂ ਨੇ, ਜਿਨ੍ਹਾਂ ਦਾ ਜ਼ਿਕਰ ਅੱਜ ਵੀ ਹੁੰਦਾ ਹੈ।